ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, Rk Boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ। ਅੱਜ ਆਪਾਂ ਤੁਹਾਡੇ ਲਈ ਕਾਟਨ ਟੀਸਟਾ ਕਾਟਨ ਤੇ ਜਿਹੜਾ ਸੂਟਾਂ ਦਾ ਹੈਗਾ ਸੇਲ ਪ੍ਰਾਈਜ਼ ਆਪਣੀ। ਹੁਣ ਪੰਜ ਛੇ ਦਿਨ ਹੋ ਗਏ ਜੀ, ਤਿੰਨ ਵੀਡੀਓ, ਦੋ ਤਿੰਨ ਵੀਡੀਓ ਇਸ ਤੋਂ ਪਹਿਲਾਂ ਆ ਗਈਆਂ ਨੇ ਤੁਹਾਡੇ ਕੋਲੇ, ਦੋ ਤਿੰਨ ਹੋਰ ਆ ਜਾਣਗੀਆਂ ਜੀ। ਇਸ ਤੋਂ ਬਾਅਦ ਜਿਹੜੇ ਇਹ ਸੂਟ ਨੇ ਬਸ ਫੇਰ ਨਹੀਂ ਆਪਾਂ ਇਹਨਾਂ ਨੂੰ ਸੇਲ ਉਹ ਪ੍ਰਾਈਜ਼ ਦੇ ਵਿੱਚ ਰੱਖਦੇ। ਜਿਹੜੇ ਵੀ ਜਿਹੜੇ ਕਲਰ ਭੈਣ ਨੂੰ ਪਸੰਦ ਨੇ ਕਿਸੇ ਨੂੰ, ਜਲਦੀ ਜਲਦੀ ਲੈ ਲਓ ਜੀ। ਟੀਸਟਾ ਦੀ ਫੈਬਰਿਕ ਰਹੇਗੀ, ਨਾਲ ਆਪਾਂ ਜਿਹੜੇ ਤੇ ਸਲਵਾਰਾਂ ਤੇ ਸਟੈਂਪ ਲੱਗੀ ਹੋਈ ਹੈ ਟੀਸਟਾ ਦੀ ਜੀ, ਉਹਦਾ ਅਲੱਗ ਰੇਟ ਹੋਏਗਾ ਜੀ, ਜਿਹਤੇ ਨਹੀਂ ਵਿਦਆਊਟ ਸਟੈਂਪ ਤੋਂ ਉਹਦਾ ਅਲੱਗ ਰੇਟ ਹੋਏਗਾ। ਚਲੋ ਜੀ, ਜਲਦੀ ਜਲਦੀ ਭੈਣਾਂ ਸੂਟ ਬੁੱਕ ਕਰ ਲਿਓ। ਜਿਹੜਾ ਮੇਰੇ ਸੂਟ ਪਾਇਆ ਹੈ ਜੀ, ਇਹਦੇ ਨਾਲ ਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ। ਹੋ ਸਕਦਾ ਵੀ ਮੈਂ ਕੱਲ੍ਹ ਨੂੰ ਤੁਹਾਨੂੰ ਇਹ ਸੂਟ ਵੀਡੀਓ ਦੇ ਵਿੱਚ ਪਾਵਾਂ, ਦੋ ਹੀ ਮਿਲਣਗੇ ਬਸ। ਇੱਕ ਪਿੰਕ ਕਲਰ ਹੈ ਇਹਦੇ ਵਿੱਚ, ਇੱਕ ਕਰੀਮ ਕਲਰ ਹੈ ਆਫ ਵਾਈਟ ਜਿਹਾ, ਇਹ ਲਾਈਟ ਲੈਮਨ ਜਿਹਾ ਕਲਰ ਹੈ। ਪਿਓਰ ਬੈਂਬਰ ਦਾ ਪੂਰਾ ਸੂਟ ਹੈ ਜੀ ਆਲ ਇਹ, ਤੇ ਪਿਓਰ ਬੈਂਬਰ ਦਾ ਹੀ ਪ੍ਰਿੰਟਡ ਦੁਪੱਟਾ ਇਹਦੇ ਨਾਲ। ਦੇਖੋ, ਮੈਂ ਤੁਹਾਨੂੰ ਉਹ ਦੂਜੇ ਕਲਰ ਕੱਲ੍ਹ ਨੂੰ ਦਿਖਾ ਦੂੰਗੀ। ਪਿੰਕ ਤੇ ਬਸ ਉਹਦੇ ਵਿੱਚ ਬੇਬੀ ਲਾਈਟ ਪਿੰਕ ਹੁੰਦਾ ਜਿਹੜਾ, ਬਾਹਲਾ ਨਹੀਂ ਹੈਗਾ, ਇੱਕ ਉਹ ਇੱਕ ਕਰੀਮ। ਜੇ ਤੁਹਾਨੂੰ ਚਾਹੀਦਾ ਤਾਂ ਮੈਥੋਂ ਫੋਟੋ ਲੈ ਲਿਓ। ਇਹ ਵਿਦ ਦੁਪੱਟਾ ਤੁਹਾਨੂੰ ਤਿੰਨ ਹਜ਼ਾਰ ਰੁਪਏ ਦਾ ਪੈ ਜਾਊਗਾ ਜੀ। ਪਿਓਰ ਬੈਂਬਰ ਦਾ ਹੀ ਦੁਪੱਟਾ ਰਹੂਗਾ, ਪ੍ਰਿੰਟਡ ਪਿਓਰ ਬੈਂਬਰ ਦੀ ਸ਼ਰਟ ਹੈ ਜੀ। ਵਧੀਆ ਵਾਲੀ ਸਲਵਾਰ ਮਿਲੂਗੀ ਤੁਹਾਨੂੰ, ਤਿੰਨ ਮੀਟਰ ਸਲਵਾਰ ਦਾ ਕੱਪੜਾ ਮਿਲੂਗਾ। ਚਲੋ ਜੀ, ਆਪਾਂ ਅੱਜ ਵਾਲੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਆਪਣਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ, ਉਹ 'ਤੇ ਵੀ ਆਪਾਂ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ, ਫਟਾਫਟ ਸਕਰੀਨਸ਼ਾਟ ਲੈ ਲਿਓ। ਲਓ ਜੀ, ਪਹਿਲਾਂ ਮੈਂ ਤੁਹਾਨੂੰ ਜਿਹੜੇ ਟੀਸਟਾ ਦੇ ਸੂਟ ਨੇ ਜਿਹਤੇ ਸਟੈਂਪ ਲੱਗੀ ਹੋਊਗੀ, ਪਹਿਲਾਂ ਉਹ ਦਿਖਾ ਦਈਏ ਆਪਾਂ। ਲਓ ਜੀ, ਇਹ ਜਿਗ ਜੈਗ ਦਾ ਡਿਜ਼ਾਈਨ ਰਹੇਗਾ ਜੀ। ਇਹਦੀ ਤੁਹਾਨੂੰ ਸਲਵਾਰ ਤੇ ਵੀ ਜਿਹੜਾ ਇਹ ਜਿਗ ਜੈਗ ਵਾਲਾ ਡਿਜ਼ਾਈਨ ਹੈ, ਇਹਦਾ ਵੀ ਰੇਟ ਦਾ ਫਰਕ ਰਹੇਗਾ। ਦੇਖੋ, ਇਹਦਾ ਜਿਗ ਜੈਗ ਹੈ ਜਿਹੜਾ ਇਸ ਤਰ੍ਹਾਂ ਇਹਨੂੰ ਕਹਿੰਦੇ ਨੇ, ਜਿਹੜੇ ਇਹ ਵਾਲੀਆਂ ਤੁਹਾਨੂੰ ਧਾਰੀਆਂ ਜਿਹੀਆਂ ਮਿਲਣਗੀਆਂ ਵਿੱਚ। ਇਹਦੇ ਵਿੱਚ ਕਲਰ ਦੋ ਚਾਰ ਕੀ ਨੇ, ਦਸ ਕਲਰ ਸੀਗੇ ਸਾਰੇ ਮੈਨੂੰ ਲੱਗਦਾ ਸੇਲ ਹੋ ਗਏ। ਜਿਹੜੇ ਵੀ ਕਲਰ ਹੋਣਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਪਾਵਾਂਗੇ। ਲਓ ਜੀ, ਪਹਿਲਾ ਕਲਰ ਆ ਗਿਆ ਇਹ ਇਸ ਤਰ੍ਹਾਂ ਦਾ ਮਸਟਰਡ ਕਲਰ ਹੈ। ਸੇਮ ਕਲਰ ਵੀਡੀਓ ਦੇ ਵਿੱਚ ਦਿਖ ਰਿਹਾ। ਸਿੰਗਲ ਸਿੰਗਲ ਸੂਟ ਦੀ ਤੁਸੀਂ ਸਕਰੀਨਸ਼ਾਟ ਲਈ ਜਾਇਓ। ਲਓ ਜੀ, ਇਹ ਸੂਟ ਤੁਹਾਨੂੰ ਪਊਗਾ ਜੀ ਪੰਦਰਾਂ ਸੌ ਅੱਸੀ ਰੁਪਏ ਦੇ ਵਿੱਚ, ਤੁਹਾਡੇ ਸੂਟ ਘਰ ਤੱਕ ਪਹੁੰਚੂਗਾ ਜੀ। ਅਠਾਰਾਂ ਅਠਾਰਾਂ ਸੌ ਦੇ ਸੂਟ ਸੇਲ ਹੋਏ ਨੇ, ਇਹਦੇ ਤੇ ਲਾਸਟ ਆਫਰ ਹੈ ਜੀ। ਇੱਕ ਦੋ ਕਲਰ ਨੇ ਇਹਦੇ ਵਿੱਚ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹ ਜਿਗ ਜੈਗ ਦਾ ਡਿਜ਼ਾਈਨ ਰਹੂਗਾ ਜੀ, ਕੋਈ ਇਹ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਫੈਬਰਿਕ ਹੈ ਜਿਹੜੀ ਇੰਨੀ ਕੁ ਮੁਲਾਇਮ ਹੈ। ਦੇਖੋ, ਇਹਦੇ ਵਿੱਚ ਇੱਕ ਕਲਰ ਇਹ ਹੋ ਗਿਆ ਜੀ, ਦੂਸਰਾ ਕਲਰ ਆਊਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਵਾਈਟ ਕਲਰ, ਕਰੀਮ ਆਫ। ਦੇਖੋ ਜੀ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਲਓ ਜੀ, ਟੀਸਟਾ ਦਾ ਤੁਹਾਨੂੰ, ਲਓ ਜੀ, ਇਹ ਪੰਦਰਾਂ ਸੌ ਅੱਸੀ। ਇਹ ਥੋੜਾ ਜਿਗ ਜੈਗ ਕਰਕੇ ਇਹਦਾ ਨਾ ਸਾਰੇ ਸੂਟ ਦੇ ਵਿੱਚ ਇਹ ਵਰਕ ਹੋਇਆ ਹੋਇਆ। ਇਹਦੇ ਤੁਹਾਨੂੰ ਬੈਕ ਸਾਈਡ ਕੋਈ ਕੰਪਲੇਨ ਨਹੀਂ ਹੈਗੀ। ਦੇਖੋ ਵੀ ਤੁਹਾਡੇ ਚੁਭੂਗਾ ਇਹ, ਉੱਪਰ ਉੱਪਰ ਬੁਣਤੀ ਬਣੀ ਹੋਈ ਹੈ ਜਿਗ ਜੈਗ ਦੀ ਜੀ। ਬਿਨਾਂ ਲਾਈਨਿੰਗ ਤੋਂ ਆਰਾਮ ਨਾਲ ਤੁਸੀਂ ਸਿਲਾਈ ਕਰ ਸਕਦੇ ਹੋ। ਸਿੰਗਲ ਸਿੰਗਲ ਸੂਟ ਨੇ ਜੀ, ਪੰਦਰਾਂ ਸੌ ਅੱਸੀ ਰੁਪਏ।
ਲਓ ਜੀ, ਇਹਦੇ ਹੋਰ ਕਲਰ ਦੇਖਾਂ, ਮੈਨੂੰ ਤਾਂ ਲੱਗਦਾ ਇਹ ਦੋ ਤਿੰਨ ਕੀ ਰਹਿ ਗਏ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਫਰੋਜੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਸਾਰਾ ਜਿਗ ਜੈਗ ਵਾਲਾ ਡਿਜ਼ਾਈਨ ਆ ਗਿਆ, ਤਿੰਨ ਕਲਰ ਆ ਗਏ ਜੀ ਇਹਦੇ। ਚੌਥਾ ਕਲਰ ਆਊਗਾ ਜੀ ਇਸ ਤਰ੍ਹਾਂ ਦਾ ਰਾਣੀ ਕਲਰ। ਦੇਖੋ, ਸੇਮ ਕਲਰ ਹੈ ਇਹ, ਇਹ ਤੇ ਵੀ ਜਿਗ ਜੈਗ ਦਾ ਹੀ ਹੈ। ਪੰਦਰਾਂ ਸੌ ਅੱਸੀ। ਜੇ ਤੁਸੀਂ ਹੈ ਨਾ ਘਰ ਤੋਂ ਲੈ ਕੇ ਜਾਓਗੇ ਤਾਂ ਤੁਹਾਨੂੰ ਜਿਹੜੇ ਉੱਪਰਲੇ ਅੱਸੀ ਨੇ ਜੀ, ਉਹ ਨਹੀਂ ਲੱਗਣੇ। ਅਗਲਾ ਕਲਰ ਆ ਗਿਆ ਜੀ ਇਹਦਾ ਡਾਰਕ ਫਰੋਜੀ, ਉਹ ਥੋੜਾ ਜਿਹਾ ਲਾਈਟ ਤੀ, ਦੇਖੋ ਪ੍ਰਿੰਟ ਚੇਂਜ ਹੈ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਦਾ ਰਾਣੀ ਕਲਰ। ਚਾਰ ਕਲਰ ਹੀ ਤੇ ਪੰਜ। ਲਓ ਜੀ, ਦੇਖੋ, ਜੇ ਤੁਹਾਨੂੰ ਇਹਦੇ ਵਿੱਚ ਇਹ ਦੋ ਕਲਰ ਮਿਲ ਜਾਣਗੇ ਜੇ ਤੁਹਾਨੂੰ ਪਸੰਦ ਨੇ। ਦੋ ਇਸ ਕਲਰ ਡਿਜ਼ਾਈਨ ਦੇ ਵਿੱਚ ਦੋ ਨੇ ਜੀ, ਦੋ ਇਸ ਡਿਜ਼ਾਈਨ ਦੇ ਵਿੱਚ ਨੇ ਤੇ ਇਸ ਡਿਜ਼ਾਈਨ ਦੇ ਤੁਹਾਨੂੰ ਤਿੰਨ ਮਿਲ ਜਾਣਗੇ ਇਹਦੇ। ਇੱਕ ਇਹ ਵਾਲਾ ਲੈਮਨ ਹੋ ਗਿਆ, ਤਿੰਨ ਕਲਰ ਹੋ ਗਏ। ਲਓ ਜੀ, ਜਲਦੀ ਜਲਦੀ ਸੂਟ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਪੰਜ ਛੇ ਕਲਰ ਨੇ। ਲਓ ਜੀ, ਪੰਦਰਾਂ ਸੌ ਅੱਸੀ ਰੁਪਏ ਦਾ ਪ੍ਰਾਈਜ਼ ਰਹੂਗਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਵਾਲੇ ਸੂਟ। ਇਹ ਵਿਦਆਊਟ ਜਿਗ ਜੈਗ ਤੋਂ ਹੋਣਗੇ ਹੋਣਗੇ ਟੀਸਟਾ ਦੇ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹਦੀ ਜਿਹੜੀ ਸਲਵਾਰ ਹੈ ਜੀ ਉਹ ਵੀ, ਇਹ ਟੀਸਟਾ ਬਟਰ ਕੋਟਨ ਦੇ ਸੂਟ ਨੇ, ਇਹਦੀ ਜਿਹੜੀ ਸਲਵਾਰ ਹੈ ਜੀ ਉਹ ਵੀ ਤੁਹਾਨੂੰ ਬਟਰ ਕੋਟਨ ਦੀ ਹੀ ਮਿਲੂਗੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਚੌਦਾਂ ਸੌ ਵੀਹ ਰੁਪਏ। ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹਦੇ ਨਾਲ ਸਲਵਾਰ ਦੀ ਫੈਬਰਿਕ ਵੀ ਸੇਮ ਰਹੇਗੀ। ਇਹ ਸੇਲ ਹੈ ਜੀ ਟੀਸਟਾ ਦੇ ਬਟਰ ਕਾਟਨ ਦੇ ਸੂਟਾਂ ਤੇ। ਇਸ ਤੋਂ ਘੱਟ ਤੁਹਾਨੂੰ ਕਿਤੇ ਮਿਲ ਜਾਏ ਨਾ ਤਾਂ ਅਸੀਂ ਬੈਠੇ ਹਾਂ। ਲਓ ਜੀ, ਵਿਦ ਸ਼ਿਪਿੰਗ ਚੌਦਾਂ ਸੌ ਤੀਹ ਰੁਪਏ ਜੀ। ਦੇਖੋ, ਇੱਕ ਇਹ ਵਾਲਾ ਕਲਰ ਹੈ ਇਹਦਾ, ਸਿੰਗਲ ਸੂਟ ਹੀ ਰਹਿ ਗਿਆ ਮੈਨੂੰ ਲੱਗਦਾ। ਬਾਕੀ ਆਪਾਂ ਵੀਡੀਓ ਦੇ ਵਿੱਚ ਦਿਖਾ ਦਾਂਗੇ ਜੋ ਵੀ ਕਲਰ ਹੈਗੇ ਨੇ। ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਕਲਰ ਆ ਗਿਆ ਜੀ, ਮਸਟਰਡ ਕਲਰ। ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ, ਇੱਕ ਇਹਦਾ ਬਲੈਕ ਮਿਲ ਜੂਗਾ ਜੀ। ਲਓ ਜੀ, ਥੋੜਾ ਜਿਹਾ ਫਲਾਵਰਾਂ ਦਾ ਫਰਕ ਹੈ ਕਿ ਸੇਮ ਹੀ ਹੈ? ਸੇਮ ਹੀ ਹੈ ਜੀ, ਡਿਜ਼ਾਈਨ ਸੇਮ ਹੈ, ਕਲਰ ਅਲੱਗ-ਅਲੱਗ ਨੇ। ਲਓ ਜੀ, ਚੌਦਾਂ ਸੌ ਤੀਹ ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੂਗਾ। ਦੇਖੋ, ਵਿਦ ਸ਼ਿਪਿੰਗ ਦੇ ਨਾਲ ਹੈ ਜੀ ਇਹ। ਕਈ ਭੈਣਾਂ ਕਹਿੰਦੀਆਂ ਨੇ ਹਨਾ ਵੀ ਰੇਟ ਜ਼ਿਆਦਾ ਹੈਗਾ। ਸੌ ਰੁਪਏ ਦਾ ਦੇਖੋ ਜੀ ਤੁਹਾਨੂੰ ਸ਼ਿਪਿੰਗ ਦਾ ਹੀ ਲੱਗ ਜਾਂਦਾ ਹੈ ਨਾ। ਲਓ ਜੀ, ਇਹ ਵੀ ਤੁਹਾਨੂੰ ਟੀਸਟਾ ਦੀ ਬਟਰ ਕਾਟਨ ਦਾ ਹੀ ਸੂਟ ਮਿਲੂਗਾ। ਮੈਚਿੰਗ ਸੂਟ ਹੈ ਬਲੈਕ ਕਲਰ ਦਾ। ਇਹਦੀ ਸਲਵਾਰ ਵਿੱਚ ਇਕੱਠੀ ਕਰੀ ਪਈ ਹੈਗੀ। ਇਹ ਵੀ ਬਟਰ ਕਾਟਨ ਦੀ, ਇਹਦੀ ਤੈਅ ਅਸੀਂ ਅਲੱਗ ਤੋਂ ਮਾਰਤੀ। ਚੌਦਾਂ ਸੌ, ਸੌਰੀ, ਮੈਂ ਇੱਕ ਵਾਰ ਨਾ ਚੌਦਾਂ ਸੌ ਤੀਹ ਬੋਲ ਗਈ, ਇਹਦਾ ਚੌਦਾਂ ਸੌ ਵੀਹ ਰੁਪਏ ਪ੍ਰਾਈਜ਼ ਰਹੂਗਾ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਇੱਕ ਨਾ ਵਿਦਆਊਟ ਜਿਗ ਜੈਗ ਤੋਂ ਲਾਈਟ ਕਲਰ ਦੇਖੋ, ਜੇ ਤੁਸੀਂ ਆਪਣੇ ਬੇਬੇ ਮੰਮੀ ਵਾਸਤੇ ਲੈਣੇ ਨੇ, ਜੇ ਤੁਹਾਨੂੰ ਪਸੰਦ ਹੈ। ਲਓ ਜੀ, ਚੌਦਾਂ ਸੌ ਵੀਹ ਰੁਪਏ ਵਿਦ ਸ਼ਿਪਿੰਗ ਦੇ ਨਾਲ ਹੋਣਗੇ ਜੀ, ਸ਼ਿਪਿੰਗ ਅਲੱਗ ਤੋਂ ਨਹੀਂ ਹੋਊਗੀ। ਦੇਖੋ ਜੀ, ਤੁਸੀਂ ਕਹੋਗੇ ਨਾ ਇਹ ਸੂਟ ਵੈਸੇ ਮਹਿੰਗੇ ਸੀਗੇ, ਇਹਦੀ ਸਲਵਾਰ ਤੇ ਵੀ ਤੁਹਾਨੂੰ ਟੀਸਟਾ ਦੀ ਸਟੈਂਪ ਲੱਗੀ ਮਿਲੂਗੀ। ਦੇਖੋ, ਲਓ ਜੀ, ਬਸ ਇਹ ਦੋ ਹੀ ਕਲਰ ਨੇ ਇਹਦੇ ਵਿੱਚ, ਤਾਂ ਕਰਕੇ ਆਪਾਂ ਨੇ ਇਹ ਇਸ ਰੇਟ ਤੇ ਲਾਏ ਨੇ। ਇਹਦੀ ਵੀ ਤੁਹਾਨੂੰ ਸੇਮ ਫੈਬਰਿਕ ਮਿਲੂਗੀ ਜੀ, ਚੌਦਾਂ ਸੌ ਤੀਹ ਰੁਪਏ, ਜੋ ਚੌਦਾਂ ਸੌ ਵੀਹ ਰੁਪਏ ਸੌਰੀ। ਦੋ ਕਲਰ ਨੇ ਇਸ ਤਰ੍ਹਾਂ ਦਾ, ਸਕਿਨ ਇਹ ਕਲਰ ਹੈ, ਇਹ ਲਾਈਟ ਕਲਰ ਹੈ। ਕਈ ਭੈਣਾਂ ਕਹਿਣਗੀਆਂ ਵੀ ਤੁਸੀਂ ਮਹਿੰਗਾ ਲਾ ਰਹੇ ਹੋ, ਤੁਸੀਂ ਇੱਕ ਵਾਰ ਫੇਰ ਸੋਚ ਲਿਓ ਜੀ, ਜਿਹੜੇ ਇਸ ਇੰਨਾ ਰੇਟ ਪਾਇਆ ਹੋਇਆ ਉਹਨਾਂ ਦੀ ਸ਼ਿਪਿੰਗ ਹੈ ਜਿਹੜੀ ਉਹ ਅਲੱਗ ਤੋਂ ਹੈ, ਸਾਨੂੰ ਪਤਾ ਹੈ ਜੀ। ਲਓ ਜੀ, ਇਹ ਮੇਰੇ ਵਾਲੇ ਸੂਟ ਨਾਲ ਦਾ ਸੂਟ ਆ ਗਿਆ। ਇਹਦੇ ਨਾਲ ਦੇ ਸੂਟ ਤੁਹਾਨੂੰ ਤਿੰਨ ਮਿਲ ਜਾਣਗੇ ਜੀ। ਇਹਦੇ ਵੀ ਚੌਦਾਂ ਸੌ ਵੀਹ ਰੁਪਏ ਪ੍ਰਾਈਜ਼ ਰਹੂਗਾ। ਤਿੰਨ ਸੂਟ ਨੇ, ਜਲਦੀ ਜਲਦੀ ਬੁੱਕ ਕਰ ਲਿਓ, ਜੇ ਫੇਰ ਖਤਮ ਹੋ ਗਏ ਜੀ, ਇਹ ਦੁਬਾਰਾ ਤੋਂ ਨਹੀਂ ਆਉਂਦੇ। ਲਓ ਜੀ, ਇੱਕ ਤੁਹਾਨੂੰ ਇਹ ਦਿਖਾਉਂਦੇ ਆਪਾਂ। ਇਹ ਮੈਚਿੰਗ ਸਲਵਾਰ ਹੈ ਇਸ ਤਰ੍ਹਾਂ ਇਹਦੇ ਨਾਲ ਲੀਲਨ ਦੀ, ਟੀਸਟਾ ਦੀ ਇਹ ਵੀ ਸ਼ਰਟ ਹੈ ਜੀ, ਬਹੁਤ ਸੋਹਣੀ। ਦੇਖੋ, ਚੌਦਾਂ ਸੌ ਵੀਹ ਰੁਪਏ ਵਿਦ ਸ਼ਿਪਿੰਗ ਦੇ ਨਾਲ, ਰੇਟ ਆਪਾਂ ਦੱਸ ਦਿੱਤਾ ਜੀ। ਇੱਕ ਇਹ ਵਾਲਾ ਸੂਟ ਆਏਗਾ, ਦੇਖੋ ਜੀ, ਇਹਦੇ ਵੀ ਤੁਹਾਨੂੰ ਜਿਹੜੀ ਸਲਵਾਰ ਤੇ ਟੀਸਟਾ ਦੀ ਸਟੈਂਪ ਲੱਗੀ ਮਿਲੂਗੀ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਇਹ ਲੈ ਸਕਦੇ ਹੋ, ਨਹੀਂ ਇਹਨੂੰ ਮੈਂ ਰੱਖ ਲਿਆ, ਬਸ ਅਗਲੇ ਸਾਲ ਮੈਂ ਸਿਲਾਈ ਕਰਾ ਲੂੰ, ਹਨਾ ਵੀ। ਬਾਕੀ ਫੈਬਰਿਕ ਬਹੁਤ ਸੋਹਣੀ ਹੈ, ਕਲਰ ਵੀ ਬਹੁਤ ਸੋਹਣਾ ਹੈਗਾ, ਡਾਰਕ ਜਾਂ ਨਹੀਂ ਨਾ ਲਾਈਟ ਹੈ, ਵਿੱਚ ਵਿਚਾਲੇ ਵਾਲਾ ਕਲਰ ਹੈ। ਦੇਖੋ ਜੀ, ਜੇ ਆਪਾਂ ਕਾਟਨ ਦੇ ਸੂਟ ਪਹਿਲਾਂ ਹੀ ਲਾਈਟ ਲਵਾਂਗੇ ਨਾ, ਉਹ ਫਿਰ ਹੋਰ ਧੋਈਂਦਾ ਧੋਈਂਦੇ ਫਿੱਟ ਜਾਂਦੇ ਨੇ। ਉਹ ਤੁਹਾਨੂੰ ਪਤਾ ਵੀ ਕਾਟਨ ਦਾ ਕਿੰਨੀ ਮਰਜ਼ੀ ਮਹਿੰਗੀ ਲੈ ਲਓ, ਉਹਦਾ ਕਲਰ ਤਾਂ ਜਾਣੀ ਜਾਣਾ ਜੀ, ਜਦੋਂ ਆਪਾਂ ਰੈਗੂਲਰ ਯੂਜ਼ ਕਰਨ ਲੱਗ ਜਾਂਦੇ ਹਾਂ ਸੂਟ। ਲਓ ਜੀ, ਇੱਕ ਇਹ ਵਾਲਾ ਬਲੈਕ ਮਿਲੇਗਾ ਤੁਹਾਨੂੰ ਚੌਦਾਂ ਸੌ ਵੀਹ ਰੁਪਏ। ਇਸ ਤੋਂ ਬਾਅਦ ਆ ਗਿਆ ਜੀ ਇਹਦਾ, ਇਹ ਸੂਟ ਖਤਮ ਨੇ ਆਪਣੇ ਕੋਲ। ਆਹ ਇਸ ਇਹ ਇੱਕ ਪ੍ਰਿੰਟ ਤੋਂ ਇਹ ਸੇਮ ਹੀ ਹੈ, ਇਹ ਦੋ ਸੂਟ ਮਿਲ ਜਾਣਗੇ ਜੀ ਤੁਹਾਨੂੰ ਬਲੈਕ ਦੇ ਵਿੱਚ। ਲਓ ਜੀ, ਇਹ ਤੁਹਾਨੂੰ ਬੂਟੀ ਵਾਲੀ ਸਲਵਾਰ ਵਾਲਾ ਆ ਗਿਆ, ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਸੂਟ ਹੈ। ਇਹ ਤੇ ਵੀ ਟੀਸਟਾ ਦੀ ਸਟੈਂਪ ਲੱਗੀ ਹੋਈ ਹੈ ਜੀ। ਇਹ ਬੂਟੀ ਵਾਲੀ ਸਲਵਾਰ ਵਾਲਾ ਸੂਟ ਹੈਗਾ, ਇਹ ਤੁਹਾਨੂੰ ਪਊਗਾ ਜੀ ਪੰਦਰਾਂ ਸੌ ਦੇ ਵਿੱਚ। ਇਹਦਾ ਰੇਟ ਥੋੜ੍ਹਾ ਜਿਹਾ ਵੱਧ ਹੋਊਗਾ। ਲੈਸ ਪ੍ਰਾਈਸ ਦੇ ਵਿੱਚੋਂ ਪੰਦਰਾਂ ਸੌ ਪੰਜਾਹ ਦਾ ਸੇਲ ਕਰਦੇ ਨੇ, ਅਸੀਂ ਪੰਦਰਾਂ ਸੌ ਅੱਸੀ ਦਾ ਸੇਲ ਕਰਦੇ ਹਾਂ, ਪਰ ਇਹ ਆਪਾਂ ਨੂੰ ਪੰਦਰਾਂ ਸੌ ਦਾ ਪੈ ਜਾਊਗਾ ਜੀ ਵਿਦ ਸ਼ਿਪਿੰਗ। ਲਓ ਜੀ, ਇੱਕ ਇਹਦੇ ਵਿੱਚ ਜੇ ਤੁਸੀਂ ਮੇਰੇ ਵਾਲੇ ਉਹ ਸੂਟ ਨਾਲ ਦੇ ਲਾਈਟ ਕਲਰ ਲਾਈਟ ਸਲਵਾਰਾਂ ਨਾਲ ਆਏ ਨੇ, ਦੇਖੋ ਜੇ ਇਹ ਜੀ ਤੁਸੀਂ ਨੇ ਲੈਣੇ ਨੇ, ਇਹਦੇ ਨਾਲ ਦੇ ਵੀ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਜਲਦੀ ਜਲਦੀ ਬੁੱਕ ਕਰ ਲਿਓ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਉਹੀ ਚੌਦਾਂ ਸੌ ਵੀਹ ਰੁਪਏ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਇੱਕ ਕਲਰ ਇਹ ਮਿਲੇਗਾ, ਥੋੜ੍ਹਾ ਇਹਦੇ ਵਿੱਚ ਰਸਟ ਬੂਟੀ ਦਾ ਫਰਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਇਹਦਾ ਆ ਗਿਆ ਜੀ ਮਹਿੰਦੀ ਕਲਰ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਰਾਣੀ ਕਲਰ ਦਿਖਾਇਆ ਸੀ, ਉਹਦਾ ਮਹਿੰਦੀ ਕਲਰ ਹੈ ਇੱਕ। ਹੁਣ ਤੁਸੀਂ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲਈ ਜਾਓ, ਮੇਰੇ ਕੋਲ ਜਿਵੇਂ ਰੱਖੇ ਹੋਏ ਨੇ ਮੈਂ ਇਦਾਂ ਹੀ ਤੁਹਾਨੂੰ ਵੀਡੀਓ ਪਾਈ ਜਾਂਦੇ ਆਪਾਂ। ਇੱਕ ਇਹ ਵਾਲੇ ਸੂਟ ਤੁਸੀਂ ਜੇ ਬੁੱਕ ਕਰਨੇ ਨੇ ਜੀ ਤਾਂ ਕਰ ਸਕਦੇ ਹੋ, ਇੱਕ ਦੋ ਹੀ ਸੂਟ ਰਹਿ ਗਏ ਸਾਡੇ ਕੋਲ ਬੂਟੀ ਵਾਲੀ ਸਲਵਾਰ ਦੇ। ਇਹਦਾ ਪ੍ਰਾਈਸ ਤੁਹਾਨੂੰ ਪੰਦਰਾਂ ਸੌ ਰਹੇਗਾ। ਉਹ ਦੂਸਰਾ ਵੀ ਬੂਟੀ ਵਾਲਾ ਇਹਦੇ ਨਾਲ ਦਾ ਹੀ ਹੈ, ਹਨਾ।
ਲਓ ਜੀ, ਇੱਕ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਟੀਸਟਾ ਦਾ, ਇਹਦੀ ਸਲਵਾਰ ਤੇ ਵੀ ਤੁਹਾਨੂੰ ਟੀਸਟਾ ਦੀ ਸਟੈਂਪ ਲੱਗੀ ਮਿਲੂਗੀ ਜੀ। ਦੇਖੋ, ਵੈਸੇ ਤਾਂ ਸਾਡੇ ਕੋਲ ਤਿੰਨ ਸੂਟ ਨੇ ਟੀਸਟਾ ਦੀ ਸਟੈਂਪ ਵਾਲੇ ਜਿਹੜੀ ਸਲਵਾਰ ਤੇ ਨੇ, ਹਨਾ। ਲਓ ਜੀ, ਇਹ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ ਜੀ। ਇਹ ਮਹਿੰਗੇ ਤੀਗੇ, ਪਰ ਹੁਣ ਆਪਾਂ ਨੇ ਇਹ ਤਿੰਨ ਸੂਟ ਹੀ ਨੇ, ਹਨਾ। ਇਹਨਾਂ ਨੂੰ ਕੀ ਕਰਾਂਗੇ ਜੀ, ਇੱਕ ਸੂਟ ਦੇ ਜੇ ਇੱਥੇ ਪਿਆ ਰਿਹਾ ਆਪਾਂ ਤਾਂ। ਲਓ ਜੀ, ਤਿੰਨ ਸੂਟ ਨੇ ਟੀਸਟਾ ਦੀ ਸਟੈਂਪ ਵਾਲੇ, ਜੇ ਤੁਸੀਂ ਇਹ ਲੈਣੇ ਨੇ ਇਹ ਵੀ ਤੁਹਾਨੂੰ ਸੇਮ ਰੇਟ 'ਚ ਹੀ ਪੈਣਗੇ। ਨਹੀਂ ਅਸੀਂ ਇਹ ਇਹਨਾਂ ਦਾ ਪ੍ਰਾਈਜ਼ ਸਾਨੂੰ ਵੱਧ ਲੱਗਿਆ ਹੋਇਆ ਜੀ, ਚੌਦਾਂ ਸੌ ਵੀਹ ਰੁਪਏ। ਲਓ ਜੀ, ਇੱਕ ਆਪਾਂ ਤੁਹਾਨੂੰ ਜਿਗ ਜੈਗ ਦਾ ਇਹ ਡਿਜ਼ਾਈਨ ਦਿਖਾਉਂਦੇ ਆ। ਇਹਦਾ ਨਾ ਵਰਕ ਹੋਇਆ ਹੋਇਆ, ਇਹ ਥੋੜਾ ਜਿਹਾ ਇਹ ਕਿਸੇ ਨੇ ਕਰਾਇਆ ਤੀ ਆਰਡਰ ਤੇ, ਥੋੜਾ ਜਿਹਾ ਕਾਰੀਗਰ ਤੋਂ ਭੁਲੇਖੇ ਨਾਲ ਨਾ ਇਹ ਤੇ ਯੈਲੋ ਕਲਰ ਦਾ ਪੈਚ ਲੱਗ ਗਿਆ। ਜਿਗ ਜੈਗ ਦਾ ਸੂਟ ਹੈ, ਇਹਦੇ ਬਾਂਹ ਤੇ ਵੀ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਜੀ। ਦੇਖੋ, ਉਹਨਾਂ ਨੇ ਮਹਿੰਦੀ ਕਲਰ ਦਾ ਕਿਹਾ ਸੀ, ਉਹਨਾਂ ਨੇ ਦੁਬਾਰਾ ਤੋਂ ਬਣਾ ਰਹੇ ਆ। ਲਓ ਜੀ, ਇਹ ਹੈਗਾ ਜੀ ਘੇਰ ਦਾ ਕੰਮ, ਦੇਖੋ ਕਿੰਨਾ ਸੋਹਣਾ ਕੰਮ ਕਰਿਆ ਹੋਇਆ, ਵਰਕ ਦੇਖੋ, ਅਲੱਗ ਜਿਹੀ ਚੀਜ਼ ਬਣੀ ਹੋਈ ਹੈ ਟੀਸਟਾ ਦੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਵਿਦ ਵਰਕ ਦੇ ਨਾਲ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਪੈ ਜਾਊਗਾ ਜੀ ਟੀਸਟਾ ਦਾ। ਬਾਂਹ ਤੇ ਵੀ ਵਰਕ ਹੋਇਆ ਹੋਇਆ। ਕਿੱਧਰ ਗਈ ਤਾਂ ਚੱਲ ਇਹਨੂੰ ਫੇਰ ਮਾਰਾਂਗੇ। ਸਲਵਾਰ ਵੀ ਜਿਹੜੀ ਹੈਗੀ ਹੈ ਟੀਸਟਾ ਦੀ ਰਹੂਗੀ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਟੀਸਟਾ ਦੇ ਆਲ ਓਵਰ ਸੂਟ ਦਿਖਾਉਂਦੇ ਹਾਂ ਜੀ। ਆਲ ਓਵਰ ਚਾਰ ਹੀ ਸੂਟ ਮਿਲਣਗੇ ਤੁਹਾਨੂੰ, ਚਾਰ ਕਲਰ ਨੇ। ਲਓ ਜੀ, ਇਹ ਤਾਂ ਹੁਣ ਤੁਹਾਨੂੰ ਜਦੋਂ ਆਪਾਂ ਆਲ ਓਵਰ ਕਹਤਾ ਜੀ ਤਾਂ ਪੂਰੀ ਸੂਟ ਹੀ ਆ ਟੀਸਟਾ ਦਾ ਰਹੂਗਾ, ਹਨਾ। ਇਹਦੇ ਵਿੱਚ ਇੱਕ ਕਲਰ ਇਹ ਹੈ ਜੀ। ਸਿੰਗਲ ਸਿੰਗਲ ਸੂਟਾਂ ਦਾ ਤੁਸੀਂ ਸਕਰੀਨਸ਼ਾਟ ਲਿਓ। ਜਿਹੜਾ ਆਲ ਓਵਰ ਸੂਟ ਹੋਏਗਾ ਜੀ ਉਹ ਤੁਹਾਨੂੰ ਪਏਗਾ ਚੌਦਾਂ ਸੌ ਅੱਸੀ ਰੁਪਏ ਦੇ ਵਿੱਚ। ਨਹੀਂ, ਜਿਹੜਾ ਆਲ ਓਵਰ ਸੂਟ ਹੈ ਜੀ ਉਹ ਤੁਹਾਨੂੰ ਸਾਢੇ ਪੰਦਰਾਂ ਸੌ ਦੇ ਵਿੱਚ ਪਏਗਾ ਟੀਸਟਾ ਦਾ। ਜਲਦੀ ਜਲਦੀ ਬੁੱਕ ਕਰ ਲਿਓ, ਚਾਰ ਕਲਰ ਨੇ। ਅਗਲਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਰੈੱਡ, ਕਿੰਨਾ ਪਿਆਰਾ ਕਲਰ ਹੈ ਦੇਖੋ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ ਜਿਵੇਂ ਹੈਗਾ। ਤੀਜਾ ਕਲਰ ਆ ਗਿਆ ਜੀ ਇਹਦਾ ਲਾਈਟ ਥੋੜਾ ਜਿਹਾ, ਜੇ ਆਪਣੀ ਬੇਬੇ ਮੰਮੀਆਂ ਨੇ ਆਲ ਓਵਰ ਲੈਣਾ। ਦੇਖੋ, ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਮਹਿਰੂਨ ਦਾ ਪ੍ਰਿੰਟ, ਦੇਖੋ ਕਿੰਨਾ ਸੋਹਣਾ ਸੂਟ ਹੈ। ਜਲਦੀ ਜਲਦੀ ਟੀਸਟਾ ਦੇ ਆਲ ਓਵਰ ਦੇ ਵਿੱਚ ਚਾਰ ਸੂਟ ਹੀ ਮਿਲਣਗੇ, ਕਾਫੀ ਸਾਰੇ ਤੀ ਸਾਰੇ ਸੇਲ ਹੋ ਗਏ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਿਓ। ਇੱਕ ਆਪਾਂ ਤੁਹਾਨੂੰ ਇਹ ਟੀਸਟਾ ਦੀ ਸ਼ਰਟ ਹੈ ਜੀ ਆਪਣੇ ਕੋਲੇ, ਜੇ ਕਿਸੇ ਨੇ ਭੈਣ ਨੇ ਇਕੱਲੀ ਸ਼ਰਟ ਲੈਣੀ ਹੈ ਤਾਂ ਤੁਸੀਂ ਸ਼ਰਟ ਵੀ ਲੈ ਸਕਦੇ ਹੋ। ਇਕੱਲੀ ਸ਼ਰਟ ਤੁਹਾਨੂੰ ਸਾਢੇ ਅੱਠ ਸੌ ਦੇ ਵਿੱਚ ਪਏਗੀ ਜੀ। ਦੇਖੋ, ਸਟੈਂਪ ਲੱਗੀ ਹੋਈ ਹੈ ਟੀਸਟਾ ਦੀ ਹੈ। ਇੱਕ ਤੁਹਾਨੂੰ ਟੀਸਟਾ ਦੇ ਮਿਲਣਗੇ ਜੀ ਆਲ ਓਵਰ ਦੇ ਵਿੱਚ ਇਹ ਵਾਲਾ ਪ੍ਰਿੰਟ। ਇਹ ਆਪਾਂ ਗਲਤ ਚੀਜ਼ ਨਹੀਂ ਦੇਵਾਂਗੇ, ਦੱਸ ਕੇ ਦੇਵਾਂਗੇ। ਇਹ ਟੀਸਟਾ ਦਾ ਨਹੀਂ ਹੈਗਾ ਜੀ, ਈਸਟਾ ਦਾ। ਵੈਸੇ ਤਾਂ ਟੀਸਟਾ ਤੇ ਈਸਟਾ ਦੀ ਕੰਪਨੀ ਦਾ ਕੀ ਫਰਕ ਹੈ, ਇਹ ਉੱਨੀ ਇੱਕੀ ਦਾ ਫਰਕ ਹੈ। ਇਹਦਾ ਫਿਰ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਹੈ ਜੀ। ਇਹ ਤੁਹਾਨੂੰ ਪਊਗਾ ਜੀ ਆਲ ਓਵਰ ਬਾਰਾਂ ਸੌ ਦਾ, ਗਿਆਰਾਂ ਸੌ ਦਾ ਸੌਰੀ, ਵਿਦ ਸ਼ਿਪਿੰਗ ਦੇ ਨਾਲ ਗਿਆਰਾਂ ਸੌ ਦਾ ਸੂਟ ਪਏਗਾ। ਇਹਦੇ ਵਿੱਚ ਦੋ ਕਲਰ ਨੇ, ਇਹ ਵੀ ਤੁਹਾਨੂੰ ਦੇਖੋ ਆਪਾਂ ਇਹਦੀ ਵੀ ਸਟੈਂਪ ਦਿਖਾਵਾਂਗੇ, ਈਸਟਾ ਲਿਖਿਆ ਹੋਇਆ। ਇਹ ਜਿਹੜੀ ਈਸਟਾ ਹੋਏਗੀ ਜੀ ਇਹ ਟੀਸਟਾ ਤੋਂ ਉੱਨੀ ਇੱਕੀ ਦਾ ਫਰਕ ਹੋਊਗਾ, ਜ਼ਿਆਦਾ ਨਹੀਂ ਹੈਗਾ ਜੀ। ਇਹ ਵਿਦ ਸ਼ਿਪਿੰਗ ਦੇ ਨਾਲ ਗਿਆਰਾਂ ਸੌ ਰੁਪਏ ਜੀ। ਬਾਕੀ ਆਪਾਂ ਤੁਹਾਨੂੰ ਨਾਲ ਨਾਲ ਦੱਸ ਦਿੱਤਾ। ਚਲੋ ਜੀ, ਮੈਂ ਤੁਹਾਨੂੰ ਅੱਜ ਜਿਹੜੇ ਹੈਗੇ ਸੀ ਟੀਸਟਾ ਦੇ ਮੈਚਿੰਗ ਸੂਟ ਤੇ ਆਲ ਓਵਰ ਸੂਟ ਸਾਰੇ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਮੇਰੀਆਂ ਭੈਣਾਂ ਨੂੰ ਜੋ ਵੀ ਸੂਟ ਚਾਹੀਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ ਜੀ ਆਪਣੇ ਸੂਟ, ਹੈ ਨਾ। ਵੈਸੇ ਕਾਫੀ ਸੂਟ ਸਾਰੇ ਜਿਹੜੇ ਨਿਕਲ ਚਾ ਗਏ ਹੈ ਨਾ ਭੈਣਾਂ ਦੇ, ਬਾਅਦ 'ਚੋਂ ਉਹਨਾਂ ਦੇ ਦੋ ਦੋ ਤਿੰਨ ਤਿੰਨ ਦਿਨ ਬਾਅਦ ਮੈਨੂੰ ਮੈਸੇਜ ਆਉਂਦੇ ਨੇ, ਦੀਦੀ ਆਹ ਸੂਟ ਲੈਣਾ ਸੀ, ਇਹ ਸਾਨੂੰ ਸੋਹਣਾ ਲੱਗਦਾ ਸੀ। ਪਲੀਜ਼ ਰਿਕੁਐਸਟ ਹੈ, ਜਦੋਂ ਤੁਹਾਡੇ ਕੋਲੇ ਵੀਡੀਓ ਪਹੁੰਚ ਜਾਂਦੀ ਹੈ ਜੀ, ਜਲਦੀ ਜਲਦੀ ਆਪਣਾ ਸੂਟ ਬੁੱਕ ਕਰ ਲਿਆ ਕਰੋ, ਵੇਟ ਨਾ ਕਰਿਆ ਕਰੋ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।